ਉਧਰ ਝੂਠੇ ਪੁਲਿਸ ਮੁਕਾਬਲਿਆਂ ਦਾ ਖੁਲਾਸਾ ਕਰਨ ਵਾਲੇ Punjab ਪੁਲਿਸ ਦੇ ਸਬ ਇੰਸਪੈਕਟਰ ਸੁਰਜੀਤ ਸਿੰਘ ਦੇ ਅੰਮ੍ਰਿਤਸਰ ਵਿਖੇ ਘਰ ਨੂੰ ਪੁਲਿਸ ਨੇ ਘੇਰਾ ਪਾ ਲਿਆ ਹੈ। ਇੱਕ ਪਾਸੇ Punjab ਅਤੇ ਹਰਿਆਣਾ high court ਵਿੱਚ ਸੁਰਜੀਤ ਸਿੰਘ ਵੱਲੋਂ ਪਾਈ ਗਈ ਪਟੀਸ਼ਨ ਤੇ ਸੁਣਵਾਈ ਹੋ ਰਹੀ ਸੀ, ਤਾਂ ਦੂਜੇ ਪਾਸੇ ਉਹਨਾਂ ਦੇ ਘਰ ਦੇ ਬਾਹਰ Punjab ਪੁਲਿਸ ਦੇ ਕਈ ਮੁਲਾਜ਼ਮ ਪਹੁੰਚ ਗਏ ਅਤੇ ਦਰਵਾਜ਼ਾ ਖੁਲਵਾਉਣ ਦੀ ਕੋਸ਼ਿਸ਼ ਕਰਨ ਲੱਗੇ। ਹਾਲਾਂਕਿ ਸੁਰਜੀਤ ਸਿੰਘ ਦੇ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਪਰ ਉਹ ਸੁਰਜੀਤ ਸਿੰਘ ਬਾਰੇ ਪੁੱਛਦੇ ਰਹੇ। ਸੁਰਜੀਤ ਸਿੰਘ ਦੀ ਪਤਨੀ ਪਰਮਿੰਦਰ ਕੌਰ ਨੇ ਆਪਣੇ ਪਤੀ ਨੂੰ ਇਸ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਉਹਨਾਂ ਮਨੁੱਖੀ ਅਧਿਕਾਰ ਕਾਰਕੁਨ ਕਿਰਪਾਲ ਸਿੰਘ ਰੰਧਾਵਾ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ, ਪਰ ਕਿਰਪਾਲ ਸਿੰਘ ਰੰਧਾਵਾ ਦੇ ਆਉਣ ਤੋਂ ਪਹਿਲਾਂ ਹੀ ਪੁਲਿਸ ਅਧਿਕਾਰੀ ਉੱਥੋਂ ਚਲੇ ਗਏ ਸਨ।
ਹਾਂਜੀ, ਅਸੀਂ ਅਜੇ ਸੁੱਤੇ ਉੱਠੇ ਸੀ, ਬੱਚੇ ਛੁੱਟੀਆਂ ਸੀ ਬੱਚਿਆਂ ਨੂੰ ਤੇ ਲੇਟ ਹੀ ਉੱਠੇ ਸੀ ਤੇ ਉਹ ਦਰਵਾਜ਼ਾ ਕਾਫੀ ਖੜਕਿਆ। ਅਸੀਂ ਸੋਚਿਆ ਸ਼ਾਇਦ ਕੰਮ ਵਾਲੀ ਹੈ ਜਾਂ ਦੁੱਧ ਵਾਲਾ ਹੈ ਤੇ ਬੱਚੇ ਤੇ ਕਾਫੀ ਡਰੇ ਹੋਏ ਸੀ, ਦਰਵਾਜ਼ਾ ਨਹੀਂ ਖੋਲ੍ਹ ਰਹੇ ਕਿ ਨਹੀਂ ਮੰਮਾ, ਪਹਿਲਾਂ ਦੇਖ ਲਓ, ਕੋਈ ਆ ਨਾ ਜਾਏ। ਘਬਰਾਏ ਹੋਏ ਉਦਣ ਦੇ, ਕਾਫੀ ਦੇਰ ਹੋ ਗਈ ਤੇ ਰੋਟੀ ਵੀ ਨਹੀਂ ਸਵੇਰ ਦੀ ਖਾਧੀ। ਬਹੁਤ ਮਤਲਬ ਇੰਨਾ ਮਤਲਬ ਡਰੇ ਨੇ ਬੱਚੇ। ਬਾਹਰ ਜਾ ਕੇ ਦੇਖਿਆ ਜਦੋਂ ਦਰਵਾਜ਼ਾ ਲੌਕ ਖੋਲ੍ਹ ਕੇ ਅੰਦਰੋਂ, ਤੇ ਉਹ ਕਾਫੀ ਮੁਲਾਜ਼ਮ ਖਲੋਤੇ ਸੀ, ਦਰਵਾਜ਼ਾ ਮਤਲਬ ਖੜਕਾਈ ਜਾ ਰਹੇ ਸੀ ਤੇ ਪੁੱਛਣ ਤੇ ਦੱਸਿਆ ਨਹੀਂ ਕਿ ਕੌਣ ਹੈ, ਕਿੱਥੋਂ ਆਏ ਆ, ਤੇ ਬੋਲ ਰਹੇ ਸੀ ਕਿ ਉਹਨਾਂ ਨੂੰ ਬੁਲਾਓ ਅੰਦਰੋਂ, ਉਹਨਾਂ ਨਾਲ ਗੱਲ ਕਰਨੀ ਅਸੀਂ, ਤੇ ਉਹਨਾਂ ਨੂੰ ਭੇਜੋ। ਅਸੀਂ ਕਿਹਾ ਉਹ ਤੇ ਹੈ ਨਹੀਂ, ਉਹ ਬਾਹਰ ਗਏ ਨੇ ਕਿਤੇ। ਕਹਿੰਦੇ ਨਹੀਂ, ਤੁਸੀਂ ਦਰਵਾਜ਼ਾ ਤੇ ਖੋਲ੍ਹੋ, ਦਰਵਾਜ਼ਾ ਖੋਲ੍ਹੋ। ਅਸੀਂ ਕਿਹਾ ਦਰਵਾਜ਼ਾ ਨਹੀਂ ਖੋਲ੍ਹ ਸਕਦੇ ਜਿੰਨੇ ਚਿਰ ਉਹ ਆਉਣਗੇ ਨਹੀਂ, ਕਹਿਣਗੇ ਨਹੀਂ, ਤੇ ਦਰਵਾਜ਼ਾ ਨਹੀਂ ਖੋਲ੍ਹਣਾ। ਕਾਫੀ ਦੇਰ ਉਹ ਵਾਹਵਾ 8-10 ਬੰਦੇ ਸੀ, ਘੁੰਮਦੇ ਰਹੇ ਬਾਹਰ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।